ਮੋਹਾਲੀ ਦੇ ਸੋਹਾਣਾ ਦੇ ਵਿੱਚ ਇੱਕ ਬਹੁ ਮੰਜ਼ਲਾ ਬਿਲਡਿੰਗ ਡਿੱਗੀ ਸੀ, ਜਿਸ ਦੇ ਮਲਬੇ ਹੇਠ ਪਹਿਲਾਂ ਇੱਕ ਦ੍ਰਿਸ਼ਟੀ, ਜੋ ਕਿ 20 ਸਾਲਾ ਕੁੜੀ ਸੀ, ਉਸ ਦੀ ਲਾਸ਼ ਬਰਾਮਦ ਹੋਈ ਹੈ ਅਤੇ ਹੁਣ ਇੱਕ ਨੌਜਵਾਨ ਦੀ ਲਾਸ਼, ਜੋ ਦੂਜੀ ਲਾਸ਼ ਹੈ, ਉਹ ਵੀ ਬਰਾਮਦ ਹੋਈ ਹੈ, ਜਿਸ ਦਾ ਨਾਮ ਅਭਿਸ਼ੇਕ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਇੱਥੇ ਜਿਮ ਦੇ ਵਿੱਚ ਆਉਂਦਾ ਸੀ ਤੇ ਲਗਾਤਾਰ ਤਕਰੀਬਨ 20 ਘੰਟਿਆਂ ਤੋਂ ਇੱਥੇ ਲਗਾਤਾਰ ਅਭਿਆਨ ਚੱਲ ਰਿਹਾ ਤੇ ਐਨਡੀਆਰਐਫ ਦੀਆਂ ਟੀਮਾਂ ਵੀ ਇੱਥੇ ਪੁੱਜੀਆਂ ਹੋਈਆਂ ਤੇ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹ ਵੀ ਇੱਥੇ ਪੁੱਜੇ ਨੇ। ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਵੀ ਇੱਥੇ ਪਹੁੰਚੇ ਨੇ ਤੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਵੀ ਇੱਥੇ ਪਹੁੰਚੇ ਨੇ ਤੇ ਨਾਲ ਹੀ ਡੀਆਈਜੀ ਭੁੱਲਰ ਅਤੇ ਐਸਐਸਪੀ ਵੀ ਇੱਥੇ ਮੌਕੇ ਤੇ ਪੁੱਜੇ ਹੋਏ ਨੇ। ਇਸ ਮੌਕੇ ਤੇ ਤੁਹਾਨੂੰ ਸਕਰੀਨ ਦੇ ਪਿਛਲੇ ਸਾਈਡ ਜੋ ਅਸੀਂ ਵੀਡੀਓ ਦਿਖਾ ਰਹੇ ਹਾਂ, ਇਹ ਮੋਹਾਲੀ ਦੇ ਸੋਹਾਣਾ ਦੀਆਂ, ਜਿੱਥੇ ਕਿ ਦੂਜੀ ਲਾਸ਼ ਵੀ ਜਿਹੜੀ ਹੈ ਬਰਾਮਦ ਹੋ ਚੁੱਕੀ ਹੈ ਤੇ ਇਹ ਲਾਸ਼ ਅਭਿਸ਼ੇਕ ਨਾਮਕ ਨੌਜਵਾਨ ਦੀ ਦੱਸੀ ਜਾ ਰਹੀ ਹੈ, ਜੋ ਕਿ ਜਿਮ ਦੇ ਵਿੱਚ ਅਕਸਰ ਆਉਂਦਾ ਸੀ ਤੇ ਇੱਥੇ ਕਸਰਤ ਕਰਦਾ ਸੀ ਤੇ ਇੱਕ ਵੱਡਾ ਹਾਦਸਾ ਦੱਸਿਆ ਜਾ ਰਿਹਾ ਹੈ। ਤੇ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਅਤੇ ਹੁਣ ਇਸ ਪੂਰੇ ਮਾਮਲੇ ਦੀ ਛਾਣਬੀਨ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਵੀ ਚੰਗੀ ਤਰ੍ਹਾਂ ਮਲਬੇ ਨੂੰ ਹਟਾਇਆ ਜਾ ਰਿਹਾ ਤੇ ਪਤਾ ਕੀਤਾ ਜਾ ਰਿਹਾ ਕਿ ਅੰਦਰ ਕਿੰਨੇ ਵਿਅਕਤੀ ਹੋਰ ਦਬੇ ਹੋ ਸਕਦੇ ਨੇ। ਹਾਲਾਂਕਿ ਉਹਨਾਂ ਨੇ ਅਨੁਮਾਨ ਦੱਸਿਆ ਕਿ 4 ਤੋਂ 5 ਵਿਅਕਤੀ ਹਜੇ ਹੋਰ ਅੰਦਰ ਹੋ ਸਕਦੇ ਨੇ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ।